ਗੱਲਬਾਤ ਕਰਾਂਗੇ, ਸਿਆਸੀ ਲੋਕ ਪਾਰਟੀਆਂ ਕਿਉਂ ਬਦਲਦੇ ਨੇ? ਗੱਲਬਾਤ ਸਤਵੀਰ ਖੱਟੜਾ ਜੀ ਨਾਲ ਕਰਾਂਗੇ। ਭਾਵੇਂ 17 ਦੀ ਗੱਲ ਕਰੀਏ, 22 ਦੀ ਗੱਲ ਕਰੀਏ ਤੇ ਅੱਗੇ ਹੁਣ 27 ਵੀ ਆ ਰਿਹਾ। ਖੱਟੜਾ ਸਾਹਿਬ, ਪਾਰਟੀਆਂ ਰਾਜਨੀਤਿਕ ਲੋਕ ਕਿਉਂ ਬਦਲਦੇ ਨੇ? ਸਭ ਤੋਂ ਵੱਡਾ ਸਵਾਲ ਹੈ ਸਾਡੀ, ਜਦੋਂ ਦੂਸਰੀ ਪਾਰਟੀ 'ਚ ਬੰਦਾ ਚਲਾ ਜਾਂਦਾ, ਉੱਥੇ ਸਾਡੀ ਬਣ ਜਾਂਦਾ, ਸਾਡੀ ਪਾਰਟੀ। ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਸਾਡੀ ਪਾਰਟੀ ਕਿਹਾ, ਫਿਰ ਕਾਂਗਰਸ ਨੂੰ ਸਾਡੀ ਪਾਰਟੀ ਕਿਹਾ, ਅੱਜ ਤੁਸੀਂ ਬੀਜੇਪੀ ਨੂੰ ਸਾਡੀ ਪਾਰਟੀ ਕਹਿ ਰਹੇ ਹੋ। ਇਹ ਕੀ ਰੋਸ ਕੀ ਹੁੰਦਾ ਰਾਜਨੀਤਿਕ ਲੋਕਾਂ ਦੀ ਜਦੋਂ ਪਾਰਟੀ ਛੱਡਦੇ ਹੋ?
ਆਪਾਂ ਗੁਰੂ ਘਰ ਖੜ੍ਹੇ ਹਾਂ ਮਾਨ ਸਾਹਿਬ, ਔਰ ਤੁਸੀਂ ਇਹ ਗੱਲ ਹੁਣ ਕੱਟਿਓ ਨਾ, ਇਹ ਗੱਲ ਪੂਰੀ, ਜਿਵੇਂ ਤੁਹਾਡਾ ਸਵਾਲ ਪੂਰਾ ਚਲਾਉਂਗੇ, ਨਾਲ ਮੇਰਾ ਜਵਾਬ ਵੀ ਉਸੇ ਤਰ੍ਹਾਂ ਪੂਰਾ ਚਲਾ ਦਿਓ। ਮੈਨੂੰ ਨਹੀਂ ਪਤਾ ਵੀ ਲੋਕ ਜਾਂ ਸਿਆਸੀ ਲੀਡਰ ਕਿਉਂ ਛੱਡ ਜਾਂਦੇ ਆ, ਪਰ ਗੁਰਦੁਆਰਾ ਸਾਹਿਬ ਦੇ ਗੁਰੂ ਦੇ ਹਾਜ਼ਰ ਨਾਜ਼ਰ ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ ਵੀ ਮੈਂ ਜਦੋਂ ਸਿਆਸਤ 'ਚ ਆਇਆ ਸੀ, ਮੈਂ ਆਜ਼ਾਦ ਇਲੈਕਸ਼ਨ 2012 'ਚ ਲੜਿਆ ਸੀ।
ਜੀ।
ਔਰ ਸ਼੍ਰੋਮਣੀ ਅਕਾਲੀ ਦਲ ਨੇ ਮੈਨੂੰ ਬਹੁਤ ਆਦਰ ਮਾਣ ਸਤਿਕਾਰ ਦਿੱਤਾ। ਮੈਂ ਯੰਗੈਸਟ ਕੈਂਡੀਡੇਟ ਸੀਗਾ ਪੰਜਾਬ ਦਾ 2017 ਦੇ ਵਿੱਚ।
ਜੀ।
ਅਕਾਲੀ ਦਲ ਭਾਜਪਾ ਦੀ ਉਦੋਂ ਇਕੱਠੀ ਸਾਂਝੀ ਆਪਣੀ ਪਾਰਟੀ ਸੀ ਤੇ ਗੱਠਜੋੜ ਸੀ ਤੇ ਆਪਾਂ ਇਲੈਕਸ਼ਨਾਂ ਲੜਦੇ ਸੀ। ਵਿੱਚ ਉਹਨਾਂ ਦਾ ਹੱਥ ਹੋਣ ਕਾਰਨ, ਹਾਲੇ ਉਦੋਂ ਸ਼ੱਕ ਸੀ, ਉਦੋਂ ਕਲੀਅਰ ਨਹੀਂ ਸੀ ਹੋਈ।
ਕਲੀਅਰ ਨਹੀਂ ਸੀ।
ਮੈਂ ਨਹੀਂ ਉੱਥੇ ਵੋਟਾਂ ਮੰਗਣ ਗਿਆ ਸੀ ਤੇ ਮੈਂ ਇਕੱਲਾ ਹੀ ਬੰਦਾ ਸੀ, ਇਕੱਲਾ ਹੀ ਕੈਂਡੀਡੇਟ ਸੀ, ਇਕੱਲਾ ਪਟਿਆਲਾ ਦਿਹਾਤੀ ਤੋਂ ਸਤਵੀਰ ਸਿੰਘ ਖੱਟੜਾ ਸਰਸੇ ਨਹੀਂ ਗਿਆ।
ਗੱਲਬਾਤ ਕਰਾਂਗੇ, ਸਿਆਸੀ ਲੋਕ ਪਾਰਟੀਆਂ ਕਿਉਂ ਬਦਲਦੇ ਨੇ? ਗੱਲਬਾਤ ਸਤਵੀਰ ਖੱਟੜਾ ਜੀ ਨਾਲ ਕਰਾਂਗੇ। ਭਾਵੇਂ ਕਿ ਇਹਨਾਂ ਨੇ 12 ਇਲੈਕਸ਼ਨ ਸ਼੍ਰੋਮਣੀ ਅਕਾਲੀ ਦਲ ਦਿਹਾਤੀ ਤੋਂ ਲੜੀ, ਭਾਵੇਂ 17 ਦੀ ਗੱਲ ਕਰੀਏ, 22 ਦੀ ਗੱਲ ਕਰੀਏ ਤੇ ਅੱਗੇ ਹੁਣ 27 ਵੀ ਆ ਰਿਹਾ। ਖੱਟੜਾ ਸਾਹਿਬ, ਪਾਰਟੀਆਂ ਰਾਜਨੀਤਿਕ ਲੋਕ ਕਿਉਂ ਬਦਲਦੇ ਨੇ? ਸਭ ਤੋਂ ਵੱਡਾ ਸਵਾਲ ਆ ਸਾਡੀ, ਜਦੋਂ ਦੂਸਰੀ ਪਾਰਟੀ 'ਚ ਬੰਦਾ ਚਲਾ ਜਾਂਦਾ, ਉੱਥੇ ਸਾਡੀ ਬਣ ਜਾਂਦਾ, ਸਾਡੀ ਪਾਰਟੀ। ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਸਾਡੀ ਪਾਰਟੀ ਕਿਹਾ, ਫਿਰ ਕਾਂਗਰਸ ਨੂੰ ਸਾਡੀ ਪਾਰਟੀ ਕਿਹਾ, ਅੱਜ ਤੁਸੀਂ ਬੀਜੇਪੀ ਨੂੰ ਸਾਡੀ ਪਾਰਟੀ ਕਹਿ ਰਹੇ ਹੋ। ਇਹ ਕੀ ਰੋਸ ਕੀ ਹੁੰਦਾ ਰਾਜਨੀਤਿਕ ਲੋਕਾਂ ਦੀ ਜਦੋਂ ਪਾਰਟੀ ਛੱਡਦੇ ਹੋ?
ਆਪਾਂ ਗੁਰੂ ਘਰ ਖੜ੍ਹੇ ਹਾਂ ਮਾਨ ਸਾਹਿਬ, ਔਰ ਤੁਸੀਂ ਇਹ ਗੱਲ ਹੁਣ ਕੱਟਿਓ ਨਾ, ਇਹ ਗੱਲ ਪੂਰੀ, ਜਿਵੇਂ ਤੁਹਾਡਾ ਸਵਾਲ ਪੂਰਾ ਚਲਾਉਂਗੇ, ਨਾਲ ਮੇਰਾ ਜਵਾਬ ਵੀ ਉਸੇ ਤਰ੍ਹਾਂ ਪੂਰਾ ਚਲਾ ਦਿਓ। ਮੈਨੂੰ ਨਹੀਂ ਪਤਾ ਵੀ ਲੋਕ ਜਾਂ ਸਿਆਸੀ ਲੀਡਰ ਕਿਉਂ ਛੱਡ ਜਾਂਦੇ ਆ, ਪਰ ਗੁਰਦੁਆਰਾ ਸਾਹਿਬ ਦੇ ਗੁਰੂ ਦੇ ਹਾਜ਼ਰ ਨਾਜ਼ਰ ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ ਵੀ ਮੈਂ ਜਦੋਂ ਸਿਆਸਤ 'ਚ ਆਇਆ ਸੀ, ਮੈਂ ਆਜ਼ਾਦ ਇਲੈਕਸ਼ਨ 2012 'ਚ ਲੜਿਆ ਸੀ।
ਜੀ।
ਔਰ ਸ਼੍ਰੋਮਣੀ ਅਕਾਲੀ ਦਲ ਨੇ ਮੈਨੂੰ ਬਹੁਤ ਆਦਰ ਮਾਣ ਸਤਿਕਾਰ ਦਿੱਤਾ। ਮੈਂ ਯੰਗੈਸਟ ਕੈਂਡੀਡੇਟ ਸੀਗਾ ਪੰਜਾਬ ਦਾ 2017 ਦੇ ਵਿੱਚ।
ਜੀ।
ਅਕਾਲੀ ਦਲ ਭਾਜਪਾ ਦੀ ਉਦੋਂ ਇਕੱਠੀ ਸਾਂਝੀ ਆਪਣੀ ਪਾਰਟੀ ਸੀ ਤੇ ਗੱਠਜੋੜ ਸੀ ਤੇ ਆਪਾਂ ਇਲੈਕਸ਼ਨਾਂ ਲੜਦੇ ਸੀ।
ਉਸ ਗੱਲ ਦਾ ਮੈਂ ਹਮੇਸ਼ਾ ਹੀ ਉਹਨਾਂ ਦਾ ਧੰਨਵਾਦੀ ਹਾਂ, ਉਹਨਾਂ ਦਾ ਰਿਣੀ ਹਾਂ। ਉਹਨਾਂ ਨੇ ਬਹੁਤ ਆਦਰ ਮਾਣ ਸਤਿਕਾਰ ਦਿੱਤਾ ਤੇ ਮੈਂ ਆਪਣੇ ਅਸਤੀਫੇ 'ਚ ਇਹ ਸਾਰਾ ਕੁਝ ਲਿਖਿਆ ਸੀ। ਨਾਲ ਇਹ ਵੀ ਲਿਖਿਆ ਸੀ ਵੀ ਜਿਹੜੇ ਫੈਸਲੇ ਅਕਾਲੀ ਦਲ ਹੁਣ ਲੈ ਰਿਹਾ ਜਾਂ ਜਿਹੜੇ ਬਾਬਿਆਂ ਦੀ ਮਦਦ ਅਕਾਲੀ ਦਲ ਲੈ ਰਿਹਾ, ਉਦੋਂ ਉਹ ਸ਼ੱਕ ਦੇ ਘੇਰੇ 'ਚ ਸੀ ਤੇ ਆਪਣੇ ਸਾਰੇ ਸਿਆਸੀ ਲੀਡਰ ਉਦੋਂ ਸਰਸੇ ਵਾਲੇ ਕੋਲ ਵੋਟਾਂ ਮੰਗਣ ਗਏ ਸੀ। ਬੇਅਦਬੀ 'ਚ ਉਹਨਾਂ ਦਾ ਹੱਥ ਹੋਣ ਕਾਰਨ ਹਾਲੇ ਉਦੋਂ ਸ਼ੱਕ ਸੀ, ਉਦੋਂ ਕਲੀਅਰ ਨਹੀਂ ਸੀ ਹੋਈ।
ਕਲੀਅਰ ਨਹੀਂ ਸੀ।
ਮੈਂ ਨਹੀਂ ਉੱਥੇ ਵੋਟਾਂ ਮੰਗਣ ਗਿਆ ਸੀ ਤੇ ਮੈਂ ਇਕੱਲਾ ਹੀ ਬੰਦਾ ਸੀ, ਇਕੱਲਾ ਹੀ ਕੈਂਡੀਡੇਟ ਸੀ, ਇਕੱਲਾ ਪਟਿਆਲਾ ਦਿਹਾਤੀ ਤੋਂ ਸਤਵੀਰ ਸਿੰਘ ਖੱਟੜਾ ਸਰਸੇ ਨਹੀਂ ਗਿਆ ਸੀ। ਔਰ ਸਾਰਿਆਂ ਨੇ ਉਸ ਤੋਂ ਬਾਅਦ ਉਸ ਗੱਲ ਦੀ ਮਾਫੀ ਮੰਗੀ। ਠੀਕ ਹੈ, ਗੁਰੂ ਘਰ ਸੇਵਾ ਲਵਾਈ, ਸੇਵਾ ਤਾਂ ਮੈਂ ਵੀ ਕਰਨੀ ਚਾਹੁੰਦਾ, ਮੈਂ ਨਾਲ ਵੀ ਇਹਨਾਂ ਦੇ ਗਿਆ ਸੀ, ਪਰ ਮੈਂ ਵੋਟਾਂ ਮੰਗਣ ਲਈ ਆਪਣੇ ਗੁਰੂ ਦੇ ਉੱਪਰ ਦੀ ਹੋ ਕੇ ਨਹੀਂ ਗਿਆ। ਔਰ ਜਦੋਂ 2022 ਦੀ ਗੱਲ ਹੋਈ, ਇਹੀ ਉਦੋਂ ਤਾਂ ਗੱਲ ਕਲੀਅਰ ਹੋ ਗਈ ਬੇਅਦਬੀ ਕਿਹਨਾਂ ਨੇ ਕਰਾਈ, ਕਿਹਨਾਂ ਨੇ ਮਗਰ ਬੇਅਦਬੀ ਕਰਨ ਵਾਲਿਆਂ ਨੂੰ ਸਪਾਂਸਰ ਕਰਿਆ, ਇਹ ਸਾਰੀਆਂ ਗੱਲਾਂ 2022 ਤੱਕ ਤਾਂ ਕਲੀਅਰ ਹੋ ਗਈਆਂ ਸੀ। ਤਾਂ ਮੈਂ 2022 ਦੀ ਇਲੈਕਸ਼ਨ ਅਕਾਲੀ ਦਲ ਦੀ ਟਿਕਟ ਤੇ ਨਹੀਂ ਸੀ ਲੜ ਸਕਦਾ, ਜਾਂ ਅਕਾਲੀ ਦਲ ਇਹ ਫੈਸਲਾ ਕਰਦਾ ਵੀ ਅਸੀਂ ਸਰਸੇ ਵਾਲੇ ਦੇ ਖਿਲਾਫ ਹਾਂ, ਅਸੀਂ ਉੱਥੇ ਨਹੀਂ ਜਾਵਾਂਗੇ, ਅਸੀਂ ਉਹਦੀ ਵਿਰੋਧਤਾ ਕਰਾਂਗੇ। ਇਹ ਫੈਸਲਾ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਟਾਈਮ ਲੈ ਲੈਣਾ ਚਾਹੀਦਾ ਸੀ। ਜੇ ਲੈਂਦੇ ਤਾਂ ਮੈਂ ਉਹਨਾਂ ਦਾ ਹੀ ਕੈਂਡੀਡੇਟ ਹੁੰਦਾ। ਔਰ ਜੇ ਮੈਂ ਛੱਡੀ, ਮੈਨੂੰ ਕਿਸੇ ਨੇ ਨਹੀਂ ਕਿਹਾ ਵੀ ਸਾਡੇ ਨਾਲ ਧੋਖਾ ਦਿੱਤਾ, ਕਿਉਂਕਿ ਮੈਂ ਕਿਸੇ ਹੋਰ ਪਾਰਟੀ ਦੀ ਟਿਕਟ ਮੰਗਣ ਨਹੀਂ ਗਿਆ। ਮੈਨੂੰ ਕਾਂਗਰਸ ਨੇ ਜੁਆਇਨ ਵੀ ਕਰਾਇਆ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਵੀ ਉਸ ਕੇਸ ਦੇ ਵਿੱਚ ਇਨਵੋਲਵ ਸੀ ਬਰਗਾੜੀ ਬੇਅਦਬੀ 'ਚ, ਉਹਨੇ ਵੀ ਬਹੁਤ ਕੰਮ ਕਰਿਆ ਸੀ। ਉਹ ਕਿਹਾ ਵੀ ਸੀ ਤੂੰ ਟਿਕਟ ਅਪਲਾਈ ਕਰ ਦੇ, ਦਸੰਬਰ 'ਚ ਟਿਕਟਾਂ ਐਪਲੀਕੇਸ਼ਨਾਂ ਲਈਆਂ ਸੀ ਇਹਨਾਂ ਨੇ। ਮੈਂ ਅੱਜ ਗੁਰੂ ਘਰ 'ਚ ਤੁਹਾਨੂੰ ਦੁਬਾਰਾ ਇਹ ਇਨਸਿਸਟ ਕਰ ਰਿਹਾ ਵੀ ਮੈਂ ਐਪਲੀਕੇਸ਼ਨ ਵੀ ਨਹੀਂ ਦਿੱਤੀ ਵੀ ਮੈਂ ਟਿਕਟ ਲੈਣੀ ਆ। ਮੈਂ ਕਿਹਾ ਕੱਲ੍ਹ ਨੂੰ ਅਕਾਲੀ ਦਲ ਇਹ ਨਾ ਕਹੇ ਵੀ ਸਾਡੀ ਟਿਕਟ ਪਿੱਛੇ ਇਹ ਪਾਰਟੀ ਛੱਡ ਗਿਆ। ਸੋ ਟਿਕਟ ਮੇਰੇ ਲਈ ਮਾਇਨੇ ਨਹੀਂ ਸੀ ਰੱਖਦੀ। ਮੈਂ ਆਪਣੇ ਘਰੇ ਵਧੀਆ ਰੋਟੀ ਖਾ ਲੈਂਦਾ ਸੀ। ਮੇਰਾ ਕੋਈ ਆਮਦਨ ਦਾ ਸਾਧਨ ਕੋਈ ਸਿਆਸੀ ਲਾਹਾ ਲੈਣ ਵਾਸਤੇ ਨਹੀਂ ਸੀ। ਆਪਣੇ ਲਈ ਅੱਜ ਵੀ ਮੈਂ ਕਹਿ ਰਿਹਾ ਵੀ ਮੇਰੇ ਲਈ ਗੁਰੂ ਗੁਰੂ ਗ੍ਰੰਥ ਸਾਹਿਬ ਸਭ ਤੋਂ ਪਹਿਲਾਂ, ਬਾਕੀ ਸਾਰੀ ਸਿਆਸਤ ਬਾਅਦ 'ਚ ਆ। ਹਾਂ, ਠੀਕ ਹੈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ, ਮੈਂ ਪੋਲੀਟੀਕਲੀ ਐਕਟਿਵ ਨਹੀਂ ਰਿਹਾ, ਮੈਂ ਪਿੱਛੇ ਹਟ ਕੇ ਕੰਮ ਕਰਦਾ ਰਿਹਾ। ਔਰ ਇਸ ਸਮੇਂ ਦੇ ਦੌਰਾਨ ਵੀ ਜਿੱਥੇ ਜਿੱਥੇ ਵੀ ਮੇਰੇ ਪਿਤਾ ਸਰਦਾਰ ਰਣਵੀਰ ਸਿੰਘ ਖੱਟੜਾ ਤੁਸੀਂ ਨਾਂ ਲਿਆ, ਜਿੱਥੇ ਜਿੱਥੇ ਵੀ ਉਹਨਾਂ ਦੀਆਂ ਗਵਾਹੀਆਂ, ਉਹਨਾਂ ਦੇ ਕੇਸ ਚੱਲ ਰਹੇ ਸੀ, ਉਹਨਾਂ ਕਰਕੇ ਮੈਂ ਚੁੱਪ ਸੀ। ਉਹ ਸਾਰੇ ਤਕਰੀਬਨ ਹੁਣ ਸਿਰੇ ਚੜ੍ਹ ਚੁੱਕੇ ਆ। ਕਈਆਂ ਦੇ ਵਿੱਚ ਤਾਂ ਸਜ਼ਾਵਾਂ ਜਿਹੜੀਆਂ ਨੇ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਕੋਰਟਾਂ ਦੇ ਵਿੱਚ ਹੋ ਚੁੱਕੀਆਂ ਨੇ। ਔਰ ਇੱਕ ਤੁਹਾਨੂੰ ਵੱਡੀ ਗੱਲ ਹੋਰ ਵੀ ਹੈ, ਹੁਣ ਤਾਂ ਜਿਹੜਾ ਸਰਸੇ ਵਾਲੇ ਦਾ ਸੀ, ਕੀ ਸੀ ਉਹਦਾ ਨਾਂ, ਪਿੱਛੇ ਉਹ ਇੰਟਰਵਿਊ ਵੀ ਕਰ ਰਿਹਾ ਸੀਗਾ, ਜਿਹੜਾ ਸਰਸੇ ਵਾਲੇ ਦੇ ਨਾਲ ਸੀ ਪ੍ਰਦੀਪ, ਉਹਨੇ ਵੀ ਕਿਹਾ ਵੀ ਹਾਂ ਮੈਂ ਉੱਥੇ ਹਾਜ਼ਰ ਸੀ ਤੇ ਜਦੋਂ ਸਰਸੇ ਵਾਲੇ ਨੇ ਕਿਹਾ ਵੀ ਹਾਂ ਆਪਾਂ ਬੇਅਦਬੀ ਦੇ ਵਿੱਚ ਜੋ ਵੀ ਜਿਹੜੇ ਹੁਣ ਮੈਂ ਪੂਰਾ ਮੈਨੂੰ ਐਗਜ਼ੈਕਟ ਨਹੀਂ ਪਤਾ ਕਿਹੜੇ ਸ਼ਬਦ ਨੇ, ਪਰ ਉਹਨੇ ਬਾਬੇ ਦੇ ਖਿਲਾਫ ਕਹੇ ਨੇ। ਜਿਹੜੀ ਗੱਲ ਪਹਿਲਾਂ ਆਪਾਂ ਕਹਿ ਰਹੇ ਸੀ, ਹੁਣ ਤਾਂ ਸਰਸੇ ਵਾਲੇ ਬਾਬੇ ਦੇ ਬੰਦੇ ਵੀ ਕਹਿ ਰਹੇ ਨੇ ਸੋ ਕਹਿਣ ਤੋਂ ਭਾਵ ਵੀ ਜੋ ਵੀ ਫੈਸਲਾ ਮੈਂ ਲਿਆ, ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਲਿਆ। ਔਰ ਅੱਜ ਵੀ ਤੁਹਾਨੂੰ ਇਹ ਗੱਲ ਦਾ ਭਰੋਸਾ ਦਿਵਾਉਣਾ ਵੀ ਮੇਰੇ ਪਿਤਾ ਜੀ ਨੇ ਜਾਂ ਸਾਡੇ ਪਰਿਵਾਰ ਨੇ, ਨੇੜੇ ਪਿੰਡ ਹੈ ਸਹੌਲੀ, ਸਾਰੇ ਜਾਣਦੇ ਨੇ, ਮੇਰੇ ਗ੍ਰੈਂਡਫਾਦਰ, ਮੇਰੇ ਗ੍ਰੇਟ ਗ੍ਰੈਂਡਫਾਦਰ, ਪੜਦਾਦਾ ਜੀ ਜੈਤੋ ਦੇ ਮੋਰਚੇ 'ਚ ਉਹਨਾਂ ਨੇ ਵੀ ਕੁਰਬਾਨੀਆਂ ਬਹੁਤ ਉਸ ਟਾਈਮ ਦੇ ਹਿਸਾਬ ਨਾਲ ਦਿੱਤੀਆਂ। ਔਰ ਅਸੀਂ ਪਰ ਕਦੇ ਕਿਸੇ ਇਸ ਚੀਜ਼ ਦਾ ਲਾਹਾ ਨਹੀਂ ਲਿਆ। ਸਾਨੂੰ ਸਿੱਖਾਂ ਦਾ ਪਰਿਵਾਰ ਕਹਿੰਦੇ ਨੇ। ਅਸੀਂ ਇਹੀ ਅੱਜ ਵੀ ਇਹੀ ਮੈਂ ਅਰਦਾਸ ਕਰਦਾ ਗੁਰੂ ਸਾਹਿਬ ਅੱਗੇ ਵੀ ਸਾਨੂੰ ਇੰਨੀ ਕੁ ਹਿੰਮਤ ਬਲ ਬਖਸ਼ੀ ਵੀ ਆਪਾਂ ਗੁਰੂ ਤੋਂ ਬੇਮੁਖ ਹੋ ਕੇ ਕੋਈ ਫੈਸਲਾ ਨਾ ਲਈਏ। ਜਿਹੜਾ ਵੀ ਕੰਮ, ਜੋ ਵੀ ਸਿਆਸੀ ਫੈਸਲਾ ਲਵਾਂਗੇ ਤਾਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਲਵਾਂਗੇ।
ਬਿਲਕੁਲ ਖੱਟੜਾ ਸਾਹਿਬ, ਤੁਸੀਂ ਬਹੁਤ ਵੱਡੀ ਗੱਲ ਕਹੀ ਆ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਕਰਕੇ ਛੱਡਿਆ ਕਿ ਉਹ ਸਰਸੇ ਤੇ ਵੋਟਾਂ ਮੰਗਣ ਗਏ, ਬੇਅਦਬੀ ਹੋਈ। ਪਰ ਉਸ ਤੋਂ ਵੱਡੀ ਬੇਅਦਬੀ ਤਾਂ ਜਿਹੜੀ ਅਕਾਲੀ ਦਲ ਨੇ ਹਰਮੰਦਰ ਸਾਹਿਬ ਤੇ ਕੀਤੀ ਆ, ਜਿਹੜੇ ਆਪਣੇ ਹੈੱਡ ਗ੍ਰੰਥੀ ਸੀ ਭਾਈ ਰਘਵੀਰ ਸਿੰਘ ਜੀ ਲਾ ਲਓ, ਚਾਹੇ ਜਥੇਦਾਰ ਲਾ ਲਓ, ਤਿੰਨਾਂ ਨੂੰ ਲਾਂਭੇ ਕਰਤਾ, ਸੁਲਤਾਨ ਸਿੰਘ ਨੂੰ ਲਾਂਭੇ ਕਰਤਾ, ਹਰਪ੍ਰੀਤ ਨੂੰ ਲਾਂਭੇ ਕਰਤਾ, ਰਘਵੀਰ ਸਿੰਘ ਨੂੰ ਲਾਂਭੇ ਕਰਤਾ। ਇਹ ਹੱਦ ਕਿੱਥੇ ਤੱਕ ਆ, ਕਿੱਥੋਂ ਜਾ ਕੇ ਮੁੱਕੂਗੀ ਹੱਦ ਆ ਜਿਹੜਾ ਕਬਜ਼ਾ ਬਾਦਲਾਂ ਦਾ ਹਰਮੰਦਰ ਸਾਹਿਬ ਤੇ ਆ?
ਮਾਨ ਸਾਹਿਬ, ਇਹ ਹੁਣ ਗੱਲਾਂ ਆਪਣੀਆਂ ਜਿਹੜੀਆਂ ਨੇ, ਮੈਂ ਚਾਹੂੰਗਾ ਵੀ ਇਹਦੇ ਕਟਿੰਗ ਕੋਈ ਨਾ ਹੋਵੇ। ਮੇਰਾ ਇੰਨਾ ਕੱਦ ਨਹੀਂ ਮੈਂ ਸੁਖਬੀਰ ਸਿੰਘ ਬਾਦਲ ਨੂੰ ਸਲਾਹ ਦੇਵਾਂ, ਉਹ ਸਾਡੇ ਤੋਂ ਬਹੁਤ ਵੱਡਾ ਲੀਡਰ ਆ। ਮੈਂ ਤਾਂ ਕਦੇ MLA ਨਹੀਂ ਬਣਿਆ, ਉਹ ਡਿਪਟੀ CM ਰਹੇ ਨੇ। ਹਾਂ, ਮੈਂ ਉਹਨਾਂ 'ਚ ਤਾਂ ਹੈ ਨਹੀਂ ਵੀ ਅੱਜੇ ਮੈਂ ਸੁਖਬੀਰ ਸਿੰਘ ਬਾਦਲ ਨੂੰ ਕਿੰਤੂ ਪਰੰਤੂ ਕਰਨ ਲੱਗ ਜਾਂ ਵੀ ਆਪਣਾ ਕੱਦ ਵਧਾਉਣ ਲਈ। ਮੇਰੇ ਤੋਂ ਵੱਡੇ ਨੇ, ਮੇਰੇ ਸਤਿਕਾਰਯੋਗ ਨੇ।
ਨਹੀਂ, ਆਪਾਂ ਸਿੱਖ ਨਾਮ ਦੇ ਆਪਾਂ ਉਹ ਗੱਲ ਨਹੀਂ ਕਹਿੰਦੇ ਵੀ ਆਪਾਂ ਉਹ ਤੋਂ ਕੋਈ ਟਿੱਪਣੀ ਕਰੀਏ, ਆਪਾਂ ਨੂੰ ਦਰਦ ਤਾਂ ਹੋ ਰਿਹਾ ਨਾ।
ਆਦਰ ਆ ਗਿਆ, ਆ ਗਿਆ, ਉੱਥੇ ਆ ਗਿਆ। ਆਦਰ ਮਾਣ ਸਤਿਕਾਰ ਦੇ ਨਾਲ, ਚਾਹੇ ਮੈਂ ਵਿਰੋਧੀ ਵੀ ਹਾਂ, ਮੈਂ ਇਕੱਲਾ ਬੰਦਾ ਦੱਸ ਕੇ ਆਇਆ ਸੀ ਵੀ ਮੈਂ ਤੁਹਾਡੀ ਇਹਨਾਂ ਗੱਲਾਂ ਦੇ ਨਾਲ ਸਹਿਮਤ ਨਹੀਂ, ਮੈਂ ਆਪਣੇ ਘਰੇ ਬੈਠ ਜਾਊਂਗਾ।
ਵਿਰੋਧੀ ਵੀ।
ਅੱਜ 2021 ਦੀ ਗੱਲ ਹੈ ਇਹ, ਮੈਂ ਉਸੇ ਤੇ ਅੱਜ ਵੀ ਸਟੈਂਡ ਕਰ ਰਿਹਾ। ਅੱਜ ਵੀ ਮੈਂ ਇਹਨਾਂ ਨੂੰ ਇਹੀ ਕਹਿਣਾ ਵੀ ਜੇ ਹੁਣ ਵੀ ਗੁਰੂ ਦੇ ਭਾਣੇ 'ਚ ਆ ਜਾਣਗੇ ਤਾਂ ਆਪਾਂ ਪੰਥ ਨੂੰ, ਕੌਮ ਨੂੰ, ਪੰਜਾਬ ਨੂੰ ਬਚਾ ਸਕਦੇ ਹਾਂ। ਆਪਣੇ ਫੈਸਲੇ ਉਹਨਾਂ ਨੂੰ ਹੁਣ ਵੀ ਦਰੁਸਤ ਕਰ ਲੈਣੇ ਚਾਹੀਦੇ ਆ। ਠੀਕ ਹੈ, ਤੁਸੀਂ ਇਲੈਕਸ਼ਨ ਦੇ ਵਿੱਚ ਬਹੁਤ ਵੋਟਾਂ ਤਰਨ ਤਾਰਨ ਮਿਲ ਗਈਆਂ ਹੋਣਗੀਆਂ, ਪਰ ਹਾਲੇ ਵੀ ਪੰਜਾਬ ਦੇ ਲੋਕ ਇਹਨਾਂ ਚੀਜ਼ਾਂ ਦੇ ਨਾਲ ਸਹਿਮਤ ਨਹੀਂ ਹੈਗੇ। ਆਪਾਂ ਨੂੰ ਗੁਰੂ ਨੂੰ ਉੱਪਰ ਆਪਣੇ ਤੋਂ ਮੰਨਣਾ ਪੈਣਾ, ਭਾਣੇ ਦੇ ਵਿੱਚ ਆਪਾਂ ਨੂੰ ਰਹਿਣਾ ਪੈਣਾ। ਜੇ ਆਪਾਂ ਹੁਣ ਵੀ ਫੈਸਲੇ ਗੁਰੂ ਦੇ ਹੱਕ ਦੇ, ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਰਾਂਗੇ ਤਾਂ ਸਾਰਾ ਪੰਥ ਕੌਮ ਇਕੱਠਾ ਹੋ ਸਕਦਾ। ਔਰ ਅੱਜ ਲੋੜ ਆ ਪੰਥ ਨੂੰ ਇਕੱਠਿਆਂ ਹੋਣ ਦੀ, ਤਾਂ ਆਪਾਂ ਪੰਜਾਬ ਦਾ ਕੁਛ ਕਰ ਸਕਦੇ ਹਾਂ। ਨਹੀਂ ਤਾਂ ਆਪਾਂ ਨੂੰ ਖੰਡਾ ਕੇ, ਆਪਾਂ ਨੂੰ ਅੱਡ ਅੱਡ ਪਾਰਟੀਆਂ 'ਚ ਭੇਜ ਕੇ ਜੋ ਵਿਰੋਧੀਆਂ ਦੀਆਂ ਚਾਲਾਂ ਨੇ ਜਾਂ ਪੰਜਾਬ ਦੇ ਐਂਟੀ ਜਿਹੜੀਆਂ ਵੀ ਫੋਰਸਿਸ ਨੇ, ਉਹ ਆਪਣੇ ਚੀਜ਼ਾਂ ਦੇ ਵਿੱਚ ਕਾਮਯਾਬ ਹੋ ਜਾਣਗੇ।
ਭਾਈ ਰਘਵੀਰ ਸਿੰਘ ਨੂੰ ਇਹੋ ਜਿਹੇ ਸਮਾਗਮਾਂ ਦੇ ਵਿੱਚ ਲੰਬੀ ਛੁੱਟੀ ਤੇ ਭੇਜਣਾ, ਲੰਬੀ ਛੁੱਟੀ ਤੇ ਭੇਜਣਾ ਮਤਲਬ ਹਟਾ ਦੇਣਾ ਹੈੱਡ ਗ੍ਰੰਥੀ ਤੋਂ, ਇਹ ਵੀ ਕਿਤੇ ਨਾ ਕਿਤੇ ਸਿੱਖ ਕੌਮ 'ਚ ਕਿਤੇ ਨਾ ਕਿਤੇ ਲੱਗ ਰਿਹਾ ਰੋਸ ਤਾਂ ਹੈਗਾ ਨਾ। ਐਡੇ ਸਮਾਗਮ ਚੱਲਦੇ ਹੋਣ, ਐਡਾ ਅਕਾਲੀ ਦਲ ਫੈਸਲਾ ਲੈ ਲਵੇ, ਜਿਹੜੀ ਉੱਥੋਂ ਕਮੇਟੀ ਉਹ ਕਿਹਦੇ ਇਸ਼ਾਰੇ 'ਤੇ ਚੱਲਦੀ ਆ?
ਦੇਖੋ, ਮੈਂ ਇਹ 'ਚ ਬਿਲਕੁਲ ਹੀ ਟਿੱਪਣੀ ਨਹੀਂ ਕਰਨੀ। ਇਹ 'ਚ ਇਹਦੇ ਲਈ SGPC member ਨੇ ਜਾਂ ਜਿਹੜੀ ਅਕਾਲ ਤਖਤ ਵੱਲੋਂ ਨਵੀਂ ਸ਼੍ਰੋਮਣੀ ਅਕਾਲੀ ਦਲ ਬਣਾਈ ਗਈ ਹੈ, ਉਹਨਾਂ ਦਾ ਇਹ ਫੈਸਲਾ ਹੈ। ਉਹਨਾਂ ਨੂੰ ਇਸ ਗੱਲ ਦੇ ਵਿੱਚ ਅੱਗੇ ਆਉਣਾ ਚਾਹੀਦਾ। ਇਹ ਲੜਾਈ ਉਹਨਾਂ ਦੀ ਹੈ।
ਕੱਲੀ ਇਸ ਗੱਲ ਤੱਕ ਨਹੀਂ, ਸਾਰੀ ਐਸਜੀਪੀਸੀ ਦੇ ਵਿੱਚ ਐਸਜੀਪੀਸੀ ਦੀ ਕਰੈਕਸ਼ਨ, ਜੇ ਪਿੱਛੇ ਕੋਈ ਗੁਸਤਾਖੀਆਂ ਗਲਤੀਆਂ ਹੋਈਆਂ ਵੀ ਨੇ, ਉਹਨੂੰ ਦਰੁਸਤ ਕਰ। ਅਸਲ ਦੇ ਵਿੱਚ ਤਾਂ ਅਕਾਲੀ ਦਲ ਦਾ ਕੰਮ ਹੀ ਐਸਜੀਪੀਸੀ ਦਾ ਸੀ। ਆਪਾਂ ਐਸਜੀਪੀਸੀ ਦੀ ਦੇਖਭਾਲ ਦੇ ਲਈ, ਗੁਰੂ ਗ੍ਰੰਥ ਸਾਹਿਬ ਦੀ ਦੇਖਭਾਲ ਦੇ ਲਈ ਬਣੀ ਹੋਈ ਇਹ ਪਾਰਟੀ ਹੈ। ਪਹਿਲਾਂ ਆਪਾਂ ਨੂੰ ਐਸਜੀਪੀਸੀ ਕਰੈਕਟ ਕਰਨੀ ਪੈਣੀ ਹੈ, ਠੀਕ ਕਰਨੀ ਪੈਣੀ ਹੈ, ਉਹਦੇ ਫੈਸਲੇ ਠੀਕ ਕਰਨੇ ਪੈਣਗੇ, ਤਾਂ ਆਪਾਂ ਅਗਲੀ ਲੜਾਈ ਹੈ ਜਿਹੜੀ ਉਹ ਲੜ ਸਕਾਂਗੇ।
ਬਿਲਕੁਲ, ਸਤਵੀਰ ਸਿੰਘ ਖੱਟੜਾ ਦੇ ਨਾਲ ਕਾਫੀ ਲੰਬੀ ਗੱਲਬਾਤ ਕੀਤੀ ਹੈ। ਕਿਉਂ ਅਕਾਲੀ ਦਲ ਛੱਡਿਆ? ਸਭ ਤੋਂ ਵੱਡੀ ਗੱਲ ਕਰਕੇ ਇਸ ਕਰਕੇ ਛੱਡਿਆ ਵੀ ਅਕਾਲੀ ਦਲ ਦਾ ਰਿਸ਼ਤਾ ਸਰਸੇ ਵਾਲੇ ਦੇ ਨਾਲ ਸੀ, ਉਸ ਕਰਕੇ ਮੈਂ ਅਕਾਲੀ ਦਲ ਨੂੰ ਅਲਵਿਦਾ ਕਿਹਾ ਸੀ। ਪਰ ਜਿਹੜੇ ਹੁਣ ਅਕਾਲੀ ਦਲ ਫੈਸਲੇ ਲੈ ਰਿਹਾ, ਕਹਿੰਦੇ ਉਹ ਤੇ ਮੈਂ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ। ਜਿਹੜਾ ਨਵਾਂ ਅਕਾਲੀ ਦਲ ਬਣਾਇਆ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਨਾਭਾ ਤੋਂ ਹਰਮੀਤ ਸਿੰਘ ਮਾਨ।